ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ। Germany ਬਹੁਤ ਤੇਜ਼ੀ ਨਾਲ ਪਹਿਲਾਂ ਵੀਜ਼ੇ ਆਏ, ਫਿਰ ਪਿਛਲੇ ਕੁਝ ਸਮੇਂ ਤੋਂ ਅਪਾਇੰਟਮੈਂਟਸ ਦੀਆਂ ਸਪੀਡ ਘਟੀਆਂ। ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸ਼ਾਇਦ Germany ਸੈਚੂਰੇਸ਼ਨ ਪੁਆਇੰਟ ਤੇ ਆ ਗਿਆ, ਹੁਣ ਹੋਰ ਜ਼ਿਆਦਾ ਬੱਚੇ Germany ਨਹੀਂ ਜਾਣਗੇ। ਪਰ ਜਸਮੀਤ ਜੀ ਨੇ ਖੁਸ਼ਖਬਰੀ ਸਾਂਝੀ ਕੀਤੀ ਹੈ ਕਿ Germany ਦੀਆਂ ਅਪਾਇੰਟਮੈਂਟਸ ਦੀ ਸਪੀਡ ਇੱਕ ਵਾਰ ਫੇਰ ਵਧੀ ਹੈ। ਇਹਨੂੰ ਕਿਵੇਂ ਸਮਝਿਆ ਜਾਵੇ? ਕੀ Germany 'ਚ ਹਜੇ ਵੀ ਖੁੱਲੇ ਵੀਜ਼ੇ ਮਿਲਣਗੇ? ਇਸ ਸਾਰੇ ਪੁਆਇੰਟਸ ਤੇ ਗੱਲ ਕਰਾਂਗੇ। ਜਸਮੀਤ ਜੀ ਸਾਡੇ ਨਾਲ ਨੇ। ਜਸਮੀਤ ਜੀ, ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਸਮੀਤ ਜੀ, ਇਹ ਅਪਾਇੰਟਮੈਂਟਸ ਰਿਲੈਕਸ ਹੋ ਗਈਆਂ, ਇਹਦਾ ਮਤਲਬ ਕੀ ਹੈ? ਹੁਣ ਵੀਜ਼ੇ ਫੇਰ ਆਉਣਗੇ?
ਤੁਸੀਂ ਦੇਖੋ, ਇੱਕ ਚੀਜ਼ ਸਾਰਿਆਂ ਨੂੰ ਸਮਝਣ ਦੀ ਲੋੜ ਹੈ ਕਿ ਸਾਡਾ ਜਿਹੜਾ ਫਾਈਨੈਂਸ਼ੀਅਲ ਈਅਰ ਹੈ ਨਾ, ਉਹ ਇੱਕ ਅਪ੍ਰੈਲ ਤੋਂ ਇਕੱਤੀ ਮਾਰਚ ਤੱਕ ਚੱਲਦਾ ਹੈ।
ਜੀ।
ਪਰ ਜਿਹੜਾ ਗੋਰਿਆਂ ਦਾ ਫਾਈਨੈਂਸ਼ੀਅਲ ਈਅਰ ਹੈ ਜਾਂ ਹੋਰ ਦੇਸ਼ਾਂ ਦਾ ਫਾਈਨੈਂਸ਼ੀਅਲ ਈਅਰ ਹੈ ਨਾ, ਉਹ ਇਕੱਤੀ ਦਸੰਬਰ ਤੋਂ ਖਤਮ ਹੁੰਦਾ ਹੈ ਤੇ ਇੱਕ ਜਨਵਰੀ ਤੋਂ ਨਵਾਂ ਸ਼ੁਰੂ ਹੋ ਜਾਂਦਾ ਹੈ।
ਉਹ ਇੱਕ ਤੋਂ ਇਕੱਤੀ ਚੱਲਦੇ।
ਇੱਕ ਤੋਂ ਇਕੱਤੀ ਦਸੰਬਰ ਚੱਲਦਾ ਹੈ। ਸੋ ਦੇਖਣ ਵਾਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਹੁਣ ਕੈਨੇਡਾ ਦਾ ਕੋਟਾ ਦਸੰਬਰ ਤੱਕ ਖਤਮ ਹੋ ਗਿਆ ਔਰ ਨਵਾਂ ਕੋਟੇ ਇੰਪਲੀਮੈਂਟ ਹੋ ਜਾਣਗੇ ਇੱਕ ਜਨਵਰੀ ਤੋਂ, ਔਰ ਸੇਮ ਗੋਜ਼ ਫॉर ਜਨਵਰੀ Germany.
ਜੀ।
ਉਹਨਾਂ ਦਾ ਜਿਵੇਂ ਹੁਣ ਦੇਖੋ, ਇਸ time ਤੇ they were at saturation point, but ਹੁਣ ਨਵਾਂ ਸਾਲ ਚੜਨ ਵਾਲਾ ਹੈ ਔਰ ਤੁਸੀਂ ਦੇਖੋ ਕਿ ਉਹਨਾਂ ਨੇ ਅਪਾਇੰਟਮੈਂਟ ਦੇਣੀਆਂ ਬੱਚਿਆਂ ਨੂੰ ਤੇਜ਼ ਕਰਤੀਆਂ। ਸਾਡੇ ਕੁਝ ਬੱਚਿਆਂ ਦੀ ਅਪਾਇੰਟਮੈਂਟ ਦੋ ਦੋ ਵੀਕਸ ਚ ਆਈਆਂ। ਸੋ ਜਿਹੜੇ ਬੱਚਿਆਂ ਦੀ ਅਪਾਇੰਟਮੈਂਟਸ ਆ ਰਹੀਆਂ, ਉਹ ਥੋੜਾ ਜਿਹਾ ਤੇਜ਼ੀ ਦੇ ਨਾਲ ਆਣੀਆਂ ਸ਼ੁਰੂ ਹੋ ਗਈਆਂ ਔਰ ਉਹ ਇਸ ਲਈ ਆਣੀਆਂ ਸ਼ੁਰੂ ਹੋ ਗਈਆਂ ਕਿਉਂਕਿ ਹੁਣ maybe they are following the new quota which will get implemented from first January. Second reason ਇਹ ਹੈ ਕਿ ਜਿਹੜੇ ਜਰਮਨ universities ਚ ਅਪਲਾਈ ਕਰ ਰਹੇ, ਮਤਲਬ ਜਿਹੜੇ ਕਾਲਜ ਜਾਂ ਯੂਨੀਵਰਸਿਟੀ Germany ਚ ਹੀ ਰਜਿਸਟਰਡ ਹੈ, ਉਹਨਾਂ ਨੂੰ ਥੋੜੀ ਤੇਜ਼ ਅਪਾਇੰਟਮੈਂਟ ਮਿਲ ਰਹੀ ਹੈ। ਥਰਡ, ਇੱਕ ਚੀਜ਼ ਆਪਾਂ ਧਿਆਨ ਜ਼ਰੂਰ ਰੱਖੀਏ ਕਿ ਜਦੋਂ ਆਪਾਂ Germany ਦੀ ਫਾਈਲ ਲਾ ਰਹੇ ਹਾਂ ਤਾਂ ਉਹਦੇ ਚ ਪ੍ਰੋਪਰ ਡਾਕੂਮੈਂਟੇਸ਼ਨ ਹੋਣ। ਜੇ ਆਪਾਂ ਪ੍ਰੋਪਰ ਡਾਕੂਮੈਂਟੇਸ਼ਨ ਤੋਂ ਬਿਨਾਂ ਆਪਣੀ ਫਾਈਲ ਪ੍ਰੋਸੀਡ ਕਰਾਂਗੇ ਤਾਂ ਸਾਨੂੰ ਅੱਜ ਦੀ ਡੇਟ 'ਚ ਰਿਫਿਊਜ਼ਲ Germany ਤੋਂ ਵੀ ਆਣੀ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਹਰ ਬੰਦਾ ਅੱਜ ਕਹਿੰਦਾ ਕਿ ਮੈਂ Germany ਦਾ ਸਟੂਡੈਂਟ visa ਕਰਦਾ ਸੀ, ਬਟ ਹੁਣੇ ਕਦੀ ਕੀਤਾ ਨਹੀਂ ਪਹਿਲਾਂ ਜਾਂ ਹੁਣੇ ਦੋ ਚਾਰ ਮਹੀਨੇ ਪਹਿਲਾਂ ਸ਼ੁਰੂ ਕੀਤਾ Germany ਵਿੱਚ ਨਾ, ਜਾਂ Germany ਆਪੇ ਗਿਆ ਵੀ ਹੈ ਕਿ ਕਦੀ ਨਹੀਂ ਗਿਆ, ਇਹ ਵੀ ਨਹੀਂ ਪਤਾ। ਸੋ ਮੈਂ Germany ਦਾ ਸਟੂਡੈਂਟ visa ਕਰਦਾ। ਅਸੀਂ ਸਟੂਡੈਂਟ visa ਪਿਛਲੇ ਦਸ ਸਾਲਾਂ ਤੋਂ ਕਰ ਰਹੇ ਹਾਂ ਔਰ Germany ਮੈਂ ਹਰ ਸਾਲ ਜਾ ਵੀ ਰਿਹਾ ਪਿਛਲੇ ਦਸ ਸਾਲਾਂ ਤੋਂ। So students, I I am in a better position to guide you ਕਿ Germany ਕਿੱਦਾਂ ਦਾ ਦੇਸ਼ ਹੈ ਜਾਂ ਸਾਡੀ ਕੰਪਨੀ ਤੁਹਾਨੂੰ ਦੱਸ ਸਕਦੀ, ਕਿਉਂਕਿ ਸਾਡੇ ਕੋਲ ਸਕਸੈਸਫੁਲ ਵੀਜ਼ਾਸ ਹੈ। ਤੁਸੀਂ ਸਾਡੀ ਵੈਬ ਸਾਡੇ ਇੰਸਟਾਗ੍ਰਾਮ ਤੇ ਜਾਓ, YouTube ਤੇ ਜਾਓ, ਦੇਖੋ ਕਿ ਕਿੰਨੇ ਕੁ ਬੱਚਿਆਂ ਦੇ Germany ਦੇ visa ਲੱਗ ਚੁੱਕੇ ਨੇ। ਔਰ Germany ਦੇਖੋ, ਜੇ ਤੁਸੀਂ P R ਲੈਣਾ ਚਾਹੁੰਦੇ ਹੋ, then you have to learn Dutch language. ਜੇ ਤੁਸੀਂ ਡੱਚ Language ਸਿੱਖੋਗੇ ਤਾਂ ਹੀ ਜਰਮਨ ਦੀ ਸਿਟੀਜ਼ਨਸ਼ਿਪ ਜਾਂ P R ਲੈ ਸਕਦੇ ਹੋ। ਜੇ ਤੁਸੀਂ ਡੱਚ Language ਨਹੀਂ ਸਿੱਖੋਗੇ ਤਾਂ P R ਲੈਣੀ ਨਾ ਦੇ ਬਰਾਬਰ ਹੈ। So Germany is great destination. Minimum wage rate ਉੱਥੇ ਵੀ ਹੈਗੀ ਹੈ, ਬੱਚਿਆਂ ਨੂੰ ਕੰਮ ਵੀ ਮਿਲ ਰਿਹਾ। ਜੇ ਪੜ੍ਹਾਈ ਕਰੋਗੇ, ਪੋਸਟ ਸਟੱਡੀ ਵਰਕ ਪਰਮਿਟ ਵੀ ਮਿਲਦਾ ਹੈ। ਪੋਸਟ ਸਟੱਡੀ ਵਰਕ ਪਰਮਿਟ ਆਪਾਂ ਨੂੰ ਢਾਈ ਸਾਲ ਤੱਕ ਐਕਸਟੈਂਡ ਹੋ ਸਕਦਾ ਹੈ। ਔਰ ਜੇ ਤੁਸੀਂ ਜਰਮਨ Language ਉਸ ਦੌਰਾਨ ਸਿੱਖ ਲੈਂਦੇ ਹੋ ਤਾਂ ਤੁਹਾਨੂੰ ਸਿਟੀਜ਼ਨਸ਼ਿਪ ਵੀ ਜਲਦੀ ਮਿਲ ਸਕਦੀ ਹੈ। ਔਰ ਫਿਰ ਇੱਕ ਚੀਜ਼ ਐਡ ਕਰਾਂਗਾ, ਅਫੋਰਡੇਬਿਲਟੀ। Germany 'ਚ ਜਿਹੜੀਆਂ ਪ੍ਰਾਈਵੇਟ universities ਹੈ, they are quite affordable. ਜਿਹੜੀ Fees ਹੈਗੀ ਹੈ, ਉਹ ਅੱਠ ਹਜ਼ਾਰ ਯੂਰੋ ਤੋਂ ਲੈ ਕੇ ਬਾਰਾਂ ਹਜ਼ਾਰ ਯੂਰੋ ਤੱਕ ਹੈ, which is still under ten lakh rupees. ਔਰ ਦਸ ਲੱਖ ਤੱਕ ਜੇ Fees ਹੈ ਤਾਂ ਮੈਨੂੰ ਲੱਗਦਾ ਕਿ ਅਫੋਰਡੇਬਲ ਹੈ, ਕਿਉਂਕਿ ਅਫੋਰਡੇਬਲ ਦਸ ਗਿਆਰਾਂ ਲੱਖ ਰੁਪਈਆ ਸਾਲਾਨਾ ਬੱਚੇ ਇੱਥੇ ਪ੍ਰਾਈਵੇਟ universities ਨੂੰ ਦੇਈ ਜਾਂਦੇ ਆ।
ਸੁਟੇਬਲ।
ਮੇਰੇ ਕੋਲ ਇੱਕ ਬੱਚਾ ਆਇਆ, ਕਹਿੰਦਾ ਮੈਂ ਹੈਦਰਾਬਾਦ ਐਡਮਿਸ਼ਨ ਲੈ ਲਈ, ਉਹਨਾਂ ਨੇ ਮੇਰੇ ਤੋਂ ਅੱਠ ਲੱਖ ਰੁਪਈਆ ਲੈ ਲਿਆ। ਸੋ ਮੈਨੂੰ ਸਮਝ ਨਹੀਂ ਆਉਂਦੀ ਕਿ ਆਪਾਂ ਇੱਥੇ ਅੱਠ ਲੱਖ ਰੁਪਈਆ ਪ੍ਰਾਈਵੇਟ ਯੂਨੀਵਰਸਿਟੀ ਨੂੰ ਦੇਣ ਲਈ ਤਿਆਰ ਆ, ਬਟ ਜਦੋਂ ਬਾਹਰ ਜਾਣ ਦੀ ਗੱਲ ਆਉਂਦੀ ਤੇ ਕਈ ਵਾਰੀ ਆਪਣੀ ਸੋਚਾਂ 'ਚ ਪੈ ਜਾਂਦੇ ਆ। ਸੋ ਬਾਹਰ ਜਾ ਕੇ ਬਹੁਤ ਐਕਸਪੋਜ਼ਰ ਮਿਲਦਾ ਹੈ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਉਹ ਚੀਜ਼ਾਂ ਆਪਾਂ ਨੂੰ ਇੱਥੇ ਰਹਿ ਕੇ ਨਹੀਂ ਮਿਲ ਸਕਦੀਆਂ। ਤੁਸੀਂ ਉੱਥੇ ਨਹੀਂ ਸੈਟਲ ਹੋਣਾ ਚਾਹੁੰਦੇ, ਕੋਈ ਪ੍ਰੋਬਲਮ ਨਹੀਂ, ਪਰ ਜੋ ਐਕਸਪੋਜ਼ਰ ਮਿਲਣਾ ਹੈ, ਜੋ ਆਪਾਂ ਪੜ੍ਹ ਕੇ ਉੱਥੋਂ ਇੱਥੇ ਆਣਾ ਹੈ, ਉਹ ਇਨਵੈਲਿਊਏਬਲ ਹੈ।
ਬਿਲਕੁਲ ਜੀ, ਇਹਨਾਂ ਸਾਰੀਆਂ ਗੱਲਾਂ ਦਾ ਅ, ਬਹੁਤ ਮਹੱਤਵਪੂਰਨ ਫਰਕ ਹੈ। ਸੋ ਨੱਬੇ ਚਾਰ ਸੌ ਤੇਰਾਂ, ਨੱਬੇ ਚਾਰ ਸੌ ਬਾਰਾਂ, ਸੋ Germany ਲਈ ਵੀ ਸਟੂਡੈਂਟ ਕਾਲ ਕਰ ਸਕਦੇ ਨੇ। Germany ਦੇ ਇਨਟੇਕਸ ਕਿਹੜੇ ਨੇ ਹੁਣ ਜਸਮੀਤ ਜੀ, ਅਖੀਰ 'ਚ ਦੱਸ ਦਿਓ।
ਸੋ ਰੋਲਿੰਗ ਇਨਟੇਕਸ ਹੈ, next intake is March, then May. So rolling intakes ਹੈ Germany ਚ।
ਰੋਲਿੰਗ ਇਨਟੇਕਸ ਨੇ, ਚਲੋ।
ਸੋ ਤੁਸੀਂ ਅਪਲਾਈ ਕਰ ਸਕਦੇ ਹੋ and offer letter free of cost ਹੈ।
ਜੀ ਚਲੋ, thank you so much Jasmeet ji, thank you so much.
Thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.